ਪਹਿਲਾਂ ਤਾਂ ਦਿੱਤੇ ਔਰਤ ਨੂੰ ਵਿਆਜੀ ਪੈਸੇ, ਫਿਰ ਗਲਤ ਨਿਗਾਹ ਰੱਖ ਕੇ ਕੀਤਾ ਗਲਤ ਕੰਮ। ਜੀ ਹਾਂ, ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ, ਜਿੱਥੇ ਕਿ ਔਰਤ ਵੱਲੋਂ ਇਲਜ਼ਾਮ ਲਗਾਏ ਗਏ ਹਨ ਉਸ ਦੇ ਛੋਟੇ ਬੱਚੇ ਦੀ ਤਬੀਅਤ ਨਹੀਂ ਠੀਕ ਸੀ, ਫਿਰ ਉਸਨੇ ਉਸ ਬੰਦੇ ਤੋਂ ਪੈਸੇ ਲਏ ਵਿਆਜੀ, ਪਰ ਪੈਸੇ ਵਿਆਜੀ ਤਾਂ ਉਸਨੇ ਮੋੜ ਦਿੱਤੇ, ਪਰ ਉਸ ਤੇ ਗਲਤ ਨਿਗਾਹ ਰੱਖਦਾ ਸੀ। ਉਸ ਤੋਂ ਬਾਅਦ ਉਸ ਵਿਅਕਤੀ ਨੇ ਉਸ ਦੇ ਨਾਲ ਗਲਤ ਕੰਮ ਕੀਤਾ, ਉਸ ਦੀਆਂ ਫੋਟੋਆਂ ਖਿੱਚੀਆਂ। ਹਾਲਾਂਕਿ ਉਸ ਪੀੜਤ ਦੇ ਵੱਲੋਂ ਕਹਿਣਾ ਹੈ ਕਿ ਉਸਨੇ ਪ੍ਰਸ਼ਾਸਨ ਨੂੰ ਸਾਰੀਆਂ ਚੀਜ਼ਾਂ ਪ੍ਰੂਫ ਦੇ ਸਮੇਤ ਭੇਜੀਆਂ ਹਨ, ਪਰ ਕਿਸੇ ਤਰੀਕੇ ਦੀ ਕਾਰਵਾਈ ਨਹੀਂ ਕੀਤੀ ਜਾ ਰਹੀ। ਇਸ ਤੋਂ ਇਲਾਵਾ ਕਿਹੜਾ ਉਹ ਵਿਅਕਤੀ ਹੈ, ਕੀ ਕੀ ਗੱਲਾਂ ਸਾਂਝੀਆਂ ਕੀਤੀਆਂ ਗਈਆਂ ਨੇ ਪੀੜਤ ਦੇ ਵੱਲੋਂ, ਤੁਸੀਂ ਵੀ ਸੁਣੋ।
ਹਾਂਜੀ ਜੀ, ਮੇਰਾ ਨਾਮ ਜਸਪ੍ਰੀਤ ਆ। ਸੀਪੀ ਸਾਹਿਬ ਦੇ ਦਫ਼ਤਰ ਆਏ ਆ। ਸਾਡੀ ਸੁਲਤਾਨਵਿੰਡ ਗੇਟ ਤੇ ਕੋਈ ਸੁਣਵਾਈ ਨਹੀਂ ਹੋਈ।
ਠੀਕ ਹੈ, ਕੀ ਮਸਲਾ ਕੀ ਸੀ?
ਸਾਰੇ ਪ੍ਰੂਫ ਦਿੱਤੇ ਆ। ਕੋਈ ਬੰਦਾ ਸੀ ਰਮਨ ਦੁਸਾਂਝ, ਉਹਦੇ ਕੋਲ 30,000 ਰੁਪਈਆ ਮੈਂ ਵਿਆਜੀ ਲਿਆ ਸੀਗਾ। ਮੇਰਾ ਛੋਟਾ ਬੇਟਾ ਨਹੀਂ ਸੀ ਠੀਕ, ਔਰ ਜਦੋਂ ਵਿਆਜ ਲੈਣ ਆਉਂਦਾ ਸੀ ਮਾੜੀ ਨਿਗਾਹ ਰੱਖਦਾ ਸੀ। ਜਿੱਦਾਂ ਇੱਕ ਦੋ ਵਾਰੀ ਲੇਟ ਹੋ ਜਾਂਦਾ ਸੀ ਵਿਆਜ ਤੇ ਮਾੜੀ ਨਿਗਾਹ ਰੱਖਦਾ ਸੀ। ਮੈਂ ਉਹਨੂੰ ਹੋਰ ਕਿਤੋਂ ਪੈਸੇ ਫੜ ਕੇ ਦੇ ਦਿੱਤੇ। ਉਸ ਤੋਂ ਬਾਅਦ ਉਹ ਫੇਰ ਆਇਆ ਮੇਰੇ ਘਰ, ਕਹਿੰਦਾ ਮੇਰੀ ਤੇਰੇ 'ਤੇ ਮਾੜੀ ਨਿਗਾਹ ਬੜੇ ਚਿਰ ਦੀ। ਮੈਂ ਕਿਹਾ ਇਸ ਤਰ੍ਹਾਂ ਨਹੀਂ ਹੋ ਸਕਦਾ, ਪਰ ਉਹਨੇ ਪਿਸਟਲ ਕੱਢ ਕੇ ਨਾਲੇ ਮੇਰੇ ਨਾਲ ਗਲਤ ਕੰਮ ਕੀਤਾ, ਨਾਲੇ ਮੇਰੀਆਂ ਫੋਟੋਆਂ ਖਿੱਚ ਲਈਆਂ। ਉਸ ਤੋਂ ਬਾਅਦ ਉਹ ਮੈਨੂੰ ਫੋਟੋਆਂ ਜ਼ਰੀਏ ਟੌਰਚਰ ਕਰਦਾ ਰਿਹਾ, ਮੈਨੂੰ ਮਿਲਣ ਆ, ਮੈਨੂੰ ਮਿਲਣ ਆ, ਉੱਦਾਂ ਹੀ ਰਹਿਣਾ ਪੈਣਾ, ਕਿਸੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਕੁਛ ਵੀ, ਨਹੀਂ ਤੇ ਤੇਰਾ ਛੋਟਾ ਮੁੰਡਾ ਤੇ ਵੱਡਾ ਮਾਰ ਦਾਂਗਾ, ਬਾਹਰ ਤੇ ਕੱਢਣਾ ਹੀ ਆ ਨਾ। ਇਹ ਸਾਰੀਆਂ ਵੋਇਸਾਂ ਵੀ ਮੈਂ ਪੁਲਿਸ ਨੂੰ ਭੇਜੀਆਂ ਵਾ ਕਿ ਆਹ ਦੇਖੋ ਮੈਨੂੰ ਕਹਿ ਰਿਹਾ ਬੱਚਿਆਂ ਨੂੰ ਘੱਲਣਾ ਹੀ ਆ ਨਾ ਕਿਤੇ ਨਾ ਕਿਤੇ ਬਾਹਰ, ਪਰ ਮੇਰੀ ਸੁਣਵਾਈ ਨਹੀਂ ਹੋ ਰਹੀ। ਉਹਨਾਂ ਕੋਲ ਪਿਸਟਲ ਆ, ਹਰ ਵੇਲੇ ਮੈਨੂੰ ਉੱਦਾਂ ਹੀ ਟੌਰਚਰ ਕੀਤਾ ਜਾਂਦਾ। ਜੇ ਕੋਈ ਮੇਰੀ ਮਦਦ ਕਰਦਾ ਵਾ ਤੇ ਉੱਧਰ ਵੀ ਭਾਜੀ ਨੇ ਮੇਰੀ ਮਦਦ ਕੀਤੀ ਆ, ਠੀਕ ਆ, ਤੇ ਜਿਹੜਾ ਮੇਰੀ ਮਦਦ ਕਰਨ ਆਉਂਦਾ ਉਹਦੇ ਮਗਰ ਹੀ ਚੱਲ ਜਾਂਦਾ। ਇਹਨਾਂ ਨੂੰ ਉਸ ਦਿਨ ਗਰਾਊਂਡ 'ਚ ਬੁਲਾ ਕੇ ਤੇ ਦਾਤਰ ਵਗੈਰਾ ਮਾਰੇ ਆ ਤੇ ਇਹਨਾਂ ਦੇ ਵੀ ਪਿਸਟਲ ਰੱਖਿਆ ਗਿਆ ਵਾ। ਤੇ ਔਰ ਮੈਨੂੰ ਕਹੇਗਾ ਕਿ ਤੂੰ ਮੈਨੂੰ 50,000 ਰੁਪਇਆ ਦੇ, ਮੈਂ ਡਿਲੀਟ ਕਰ ਦਿੰਦਾ ਫੋਟੋਆਂ। ਜਿਹੜੇ ਫੋਨ 'ਚ ਫੋਟੋਆਂ ਹੁੰਦੀਆਂ ਉੱਥੇ ਫੋਲਡਰ ਉਡਾ ਦਿੰਦਾ ਵਾ। ਫੇਰ ਘਰੋਂ ਉਹਦੇ ਕੋਲ ਦੋ ਤਿੰਨ ਫੋਨ, ਕੀ ਪਤਾ ਕਿੱਥੇ ਕਿੱਥੇ ਰੱਖੀਆਂ ਨੇ ਫੋਟੋਆਂ, ਫੇਰ ਉਹੀ ਫੋਟੋਆਂ ਸੇਮ ਮੈਨੂੰ ਸੈਂਡ ਕਰ ਕਰਕੇ ਮੈਨੂੰ ਟੌਰਚਰ ਕਰਦਾ ਵਾ। ਇਸ ਕਰਕੇ ਮੈਨੂੰ ਉਹ ਤੋਂ ਬਹੁਤ ਖਤਰਾ ਵਾ। ਜਦੋਂ ਮੈਨੂੰ ਪੁਲਿਸ ਵਾਲਿਆਂ ਨੇ ਲਿਆਂਦਾ ਉਦੋਂ ਵੀ ਉਹ ਇਹੀ ਕਹਿੰਦਾ ਰਿਹਾ ਮੰਡੀਰ ਨੂੰ, ਇਹਨੂੰ ਮਾਰ ਦਿਓ ਮੈਂ ਝੱਲ ਲਾਂਗਾ, ਇਹਨੂੰ ਮਾਰ ਦਿਓ ਇਹਨੂੰ ਝੱਲ ਲਾਂਗਾ। ਉੱਥੇ ਇੱਕ ਨਾਲ ਮੁੰਡਾ ਵਾ ਜਿਹੜਾ ਇਹਦੇ ਨਾਲ ਆ ਸ਼ਿਵਾ, ਉਹਦੇ ਆਪਣਾ ਪਿਸਟਲ ਇਹਨੇ ਉਹਨੂੰ ਫੜਾਇਆ ਵਾ। ਉਹਨੂੰ ਇਸ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਜਾਵੇ, ਫੜਿਆ ਜਾਵੇ ਉਹਨੂੰ, ਉਹਦੇ ਕੋਲ ਪਿਸਟਲ ਆ, ਔਰ ਮੇਰੀ ਗਲੀ 'ਚੋਂ ਕੈਮਰਿਆਂ 'ਚੋਂ ਕਢਵਾਇਆ ਜਾਏ। ਮੇਰੇ ਘਰ ਆ ਕੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ ਇਹਨੇ। ਫੇਰ ਮੇਰੇ ਬੱਚਿਆਂ ਨੂੰ ਵੀ ਖਤਰਾ, ਮੈਨੂੰ ਵੀ ਖਤਰਾ ਵਾ।
ਜਦੋਂ ਤੁਸੀਂ ਦਰਖਾਸਤ ਦਿੱਤੀ ਤੇ ਥਾਣੇ ਵਾਲਿਆਂ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ?
ਬਸ ਉਹ ਕਹਿੰਦੇ ਇਹਨਾਂ ਫੋਟੋਆਂ ਦੀ ਕਿਹੜੀ ਗੱਲ ਆ, ਬਲਕਿ ਗਲਤ ਫੋਟੋਆਂ ਵਾ, ਕੋਈ ਗੱਲ ਨਹੀਂ, ਤੁਹਾਡਾ ਲੜਾਈ ਝਗੜਾ ਥੋੜ੍ਹੀ ਆ ਜਿਹੜਾ ਕਹਿੰਦੇ ਛੋਟਾ ਜਿਹਾ ਪਰਚਾ ਪਾਤਾ, ਕੋਈ ਨਹੀਂ ਤੁਹਾਡਾ ਰਾਜੀਨਾਮਾ ਹੋ ਗਿਆ। ਆਪਣੀ ਮਰਜ਼ੀ ਨਾਲ ਹੀ ਉਹ ਰਾਜੀਨਾਮਾ ਸੁਣਾਈ ਜਾਂਦੇ ਆ। ਮੇਰੀ ਕੋਈ ਮਰਜ਼ੀ ਨਹੀਂ, ਮੇਰਾ ਕੋਈ ਰਾਜੀਨਾਮਾ ਨਹੀਂ, ਕਿਉਂਕਿ ਮੇਰੀ ਇੱਜ਼ਤ ਦਾ ਸਵਾਲ ਆ।
ਮੈਨੂੰ ਇਨਸਾਫ ਦਿੱਤਾ ਜਾਏ। ਅਸੀਂ ਸੀਪੀ ਸਾਹਿਬ ਦਫ਼ਤਰ ਆਏ ਹਾਂ। ਹੁਣ ਇਹਨਾਂ ਨੇ ਸਾਨੂੰ ਇਨਸਾਫ ਦਵਾਇਆ ਵਾ ਕਿ ਅਸੀਂ ਬਣਦੀ ਕਾਰਵਾਈ ਕਰਾਂਗੇ।
ਜਿਹੜਾ ਬੰਦਾ ਤੁਹਾਡੇ ਤੇ ਤਸ਼ੱਦਦ ਕਰਦਾ ਰਿਹਾ, ਉਹਦਾ ਨਾਮ ਕੀ ਹੈ ਤੇ ਕੀ ਕੰਮ ਕਰਦਾ ਉਹ?
ਉਹ ਚਿੱਟੇ ਦਾ ਕੰਮ ਕਰਦਾ ਵਾ, ਮਜੀਠਾ ਰੋਡ, 88 ਫੁੱਟ ਰੋਡ, ਕਾਲੂ ਹਵੇਲੀ ਵਾਲਾ, ਛੋਟਾ ਨੇਮ ਉਹਦਾ ਤੇ ਪੱਕਾ ਨੇਮ ਆ ਨਾਲ ਸ਼ਿਵਾ ਵਾ ਉਹਦੇ, ਪੱਕਾ ਨੇਮ ਆ ਰਮਨ ਦਸਾਂਝ। ਔਰ ਉਹਦੀ ਘਰ ਦੀ ਨੂੰ ਪਤਾ ਵਾ ਸਾਰਾ ਕੁਛ, ਕਿਉਂਕਿ ਜਦੋਂ ਮੈਂ ਘਰ ਦੀ ਨੂੰ ਕਹਿੰਦੀ ਸੀ ਨਾ ਇਹਨੂੰ ਢਾਹ, ਉਹ ਨਹੀਂ ਢਾਂਦੀ। ਉਹਦਾ ਖਾਤਾ ਚੈੱਕ ਕੀਤਾ ਜਾਏ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ ਤੁਸੀਂ?
ਮੈਂ ਇਨਸਾਫ ਚਾਹੁੰਦੀ ਹਾਂ, ਉਹਨੂੰ ਸਜ਼ਾ ਦਿੱਤੀ ਜਾਏ। ਅਗਰ ਉਹਨੂੰ ਨਹੀਂ ਸਜ਼ਾ ਦਿੰਦੇ, ਮੈਂ ਦੋਨੋਂ ਨਿਆਣੇ ਲੈ ਕੇ ਇੱਥੇ ਮਰ ਜਾਣਾ।
ਉਹਦੇ ਤੋਂ ਤੁਹਾਨੂੰ ਕੋਈ ਖਤਰਾ ਹੈਗਾ?
ਹਾਂਜੀ, ਖਤਰਾ, ਜਿਹੜਾ ਮੇਰੇ ਘਰ ਬਾਰ-ਬਾਰ ਪਿਸਟਲ ਲੈ ਕੇ ਆਂਦਾ, ਦਾਤਰ ਮਾਰ ਕੇ ਜਾਂਦਾ, ਉਹਨੂੰ ਕਿਸੇ ਦਾ ਡਰ ਨਹੀਂ, ਮੇਰੇ ਘਰ ਵਾਲੇ ਨੂੰ ਕੁੱਟ ਜਾਂਦਾ, ਮੈਨੂੰ ਖਤਰਾ ਹੀ ਆ ਉਹਦੇ ਕੋਲ।
ਜਨ ਸੇਵਕ। ਸਾਡੇ ਕੋਲ ਇਹ ਮਸਲਾ ਲੜਕੀ ਜਸਪ੍ਰੀਤ ਦਾ ਜਿਹੜਾ ਇਹ 6 ਤਰੀਕ ਤੋਂ ਸਾਹਮਣੇ ਆਇਆ, ਜਿਹਦੇ ਵਿੱਚ ਇਹਨੂੰ ਮੁੰਡਾ ਮਜੀਠਾ ਰੋਡ ਦਾ ਰਮਨ, ਇੱਕ ਉਹਦਾ ਦੋਸਤ, ਦੋ ਜਣਿਆਂ ਨੇ ਇਹਨੂੰ ਸਾਲ ਕੁ ਤੋਂ ਉਹ ਮੁੰਡਾ ਇਹਨੂੰ ਤੰਗ ਪਰੇਸ਼ਾਨ ਕਰ ਰਿਹਾ ਲੜਕੀ ਨੂੰ।
ਉਹਦਾ ਦੋਸਤ ਸ਼ਿਵਾ,
ਪਿਸਤੌਲ ਦੀ ਨੋਕ ਦੇ ਉੱਤੇ ਇਹਦੇ ਨਾਲ ਜਬਰ ਜਨਾਹ ਕਰਦਾ ਰਿਹਾ। ਇਹਦੀਆਂ ਫੋਟੋਆਂ ਅਸ਼ਲੀਲ ਬਣਾ ਕੇ ਅਤੇ ਉਹਦੇ ਵਿੱਚ ਇਹਦੇ ਕੋਲੋਂ ਇਹਨੇ 30,000 ਰੁਪਈਆ ਉਹਦੇ ਕੋਲੋਂ 10% 'ਤੇ ਲਿਆ ਸੀ, ਜਿਹੜਾ ਕਿ ਇਹਨੇ ਉਹਨੂੰ ਮੋੜ ਦਿੱਤਾ। ਕਮੇਟੀ ਚੁੱਕ ਕੇ ਕਿਤਿਓਂ ਉਹ ਪੈਸੇ ਵਾਪਸ ਕਰ ਦਿੱਤੇ। ਉਹ ਤੋਂ ਬਾਅਦ ਉਹ ਮੁੰਡਾ ਜੋ ਇਹਨੇ ਸਾਨੂੰ ਦੱਸਿਆ, ਆਂਦੀ ਆ ਵੀ ਮੇਰੇ 'ਤੇ ਉਹ ਮਾੜੀ ਨੀਤ ਰੱਖਣ ਲੱਗ ਪਿਆ ਅਤੇ ਪਿਸਤੌਲ ਦੇ ਨਾਲ ਨੋਕ ਦੇ ਉੱਤੇ ਇਹਦੇ ਨਾਲ ਉਹ ਹਰ ਤਰ੍ਹਾਂ ਦਾ ਜੁਰਮ ਜਬਰ ਜਿਹੜਾ ਉਹ ਕਰਦਾ ਰਿਹਾ। ਇਸ ਗੱਲ ਨੂੰ ਸਾਲ ਬੀਤਣ ਤੋਂ ਬਾਅਦ ਹੁਣ ਇਹਦਾ ਮਾਮਲਾ ਜਿਹੜਾ ਉਹ ਹੋਰ ਤਿੱਖਾ ਇਹਦੇ ਨਾ ਨੁੱਕਰ ਕਰਨ ਦੇ ਉੱਤੇ ਉਹ ਬੱਚਿਆਂ ਨੂੰ ਮਾਰਨ ਦੀਆਂ ਧਮਕੀਆਂ ਦਿੰਦਾ ਰਿਹਾ, ਇਹਨੂੰ ਮਾਰ ਦੇਣ ਦੀਆਂ, ਜਿਹੜਾ ਕੋਈ ਆਦਮੀ ਇਹਦੀ ਹੈਲਪ ਕਰੂਗਾ ਉਹਨੂੰ ਵੀ ਠੋਕ ਦਿਆਂਗੇ।
ਬੱਚਿਆਂ ਨੂੰ ਮਾਰਨ ਦੀਆਂ ਧਮਕੀਆਂ ਦੇਣ।
ਉਹਦੀ ਕੜੀ ਦੇ ਵਿੱਚ 6 ਤਰੀਕ ਰਾਤ ਨੂੰ ਨਿਸ਼ਾਨ ਸਿੰਘ ਹੋਣੀ ਸੋਸ਼ਲ ਵਰਕਰ ਇਹਦੀ ਮਦਦ ਕਰਨ ਲਈ ਗਏ ਸੀ। ਉਹਨਾਂ ਨੂੰ ਵੀ ਉਹਨਾਂ ਦੋ ਮੁੰਡਿਆਂ ਨੇ ਆਣ ਕੇ ਖਜ਼ਾਨਾ ਗੇਟ ਦੇ ਲਾਗੇ ਗਰਾਊਂਡ ਦੇ ਵਿੱਚ ਪਹਿਲਾਂ ਤਾਂ ਦਾਤਰ ਮਾਰਿਆ, ਟੈਲੀਫੋਨ ਦੇ ਉੱਤੇ ਉਹਨੂੰ ਕਿਹਾ ਅਤੇ ਉਹ ਇਹ ਉੱਥੇ ਆ ਗਏ, ਦਾਤਰ ਮਾਰਿਆ। ਬਾਅਦ ਦੇ ਵਿੱਚ ਇਹਦੇ ਉਹਨਾਂ ਨੇ ਰਿਵਾਲਵਰ ਰੱਖਿਆ ਅਤੇ ਪੁਲਿਸ ਹੀ ਉੱਥੇ ਇਹਨਾਂ ਨੇ ਉਂਝ ਸੂਚਨਾ ਦਿੱਤੀ ਸੀ, ਪਰ ਉਹ ਭੱਜ ਗਏ, ਦੋਵੇਂ ਬੰਦੇ ਨਿਕਲ ਗਏ। ਤੋ ਜੋ ਇਹਦੇ ਨਾਲ ਮਿਸਬਿਹੇਵ ਹੁੰਦਾ ਰਿਹਾ, ਉਹਨੂੰ ਸਾਰੇ ਨੂੰ ਜਾਂਚ ਪੜਤਾਲ ਕਰਕੇ ਅਤੇ ਇਹਨੂੰ ਇਹ ਪੁੱਟ ਕੀਤਾ ਜਾਵੇ, ਉਹਨੂੰ ਜੋ ਬਣਦੀ ਪਨਿਸ਼ਮੈਂਟ ਆ ਉਹ ਦਿੱਤੀ ਜਾਵੇ। ਅਤੇ ਅੱਜ ਅਸੀਂ ਫਿਰ ਸੀਪੀ ਸਾਹਿਬ ਹੋਰਾਂ ਨੂੰ ਮਿਲਣ ਆਏ ਸੀ।
ਅੱਜ ਤੁਸੀਂ ਕਿੱਧਰ ਆਏ?
ਜਦੋਂ ਉੱਥੋਂ ਇਨਸਾਫ ਨਹੀਂ ਮਿਲਿਆ ਬੀ ਡਿਵੀਜ਼ਨ ਥਾਣੇ ਤੋਂ, ਸੀਪੀ ਸਾਹਿਬ ਹੋਣਾਂ ਨੇ ਅੱਗੇ ਭੈਣ ਜੀ ਨੂੰ ਡੀਸੀਪੀ ਸਾਹਿਬ ਹੋਣਾਂ ਦੀ ਡਿਊਟੀ ਲਾ ਦਿੱਤੀ ਵੀ ਇਹਨੂੰ ਲੜਕੀ ਨੂੰ ਇਹਦੇ ਇਨਸਾਫ ਦਿਓ। ਉਹਨਾਂ ਫਿਰ ਅੱਗੋਂ ਐਸਐਚਓ ਸਾਹਿਬ ਦੀ ਡਿਊਟੀ ਲਾਈ ਆ। ਉਹਨਾਂ ਸਾਨੂੰ ਭਰੋਸਾ ਦਵਾਇਆ ਵੀ ਇਹਦੀ ਛਾਣਬੀਣ ਕਰਕੇ ਜੋ ਬਣਦੀ ਕਾਰਵਾਈ ਆ ਉਹ ਹੋਏਗੀ।